ਅੰਕਲ ਜੀ, ਕੀ ਨਾਮ ਹੈ?
ਮੱਖਣ ਸਿੰਘ ਹੈ ਜੀ।
ਪਿੰਡ ਜੀ?
ਲੌਂਗੋਵਾਲ ਜੀ। ਤੇਈ ਸਾਲ ਦੀ ਉਮਰ ਜੀ। ਜਗਪਾਲ ਸਿੰਘ ਨਾਂ ਤੀ ਜੀ ਉਹਦਾ।
ਕੀ ਕੰਮ ਕਰਦਾ?
ਕਬੱਡੀ ਖੇਡਦਾ ਤੀ ਜੀ।
ਕੀ?
ਇਹ ਜੀ ਬਸ ਮੇਰੇ ਕੁੜਮ ਨਾਲ ਥੋੜ੍ਹਾ ਜਿਹਾ ਬਸ ਆਪ 'ਚ ਘੱਟ ਉਹ ਕਰਦੇ ਸੀਗੇ। ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਦੋ ਕੁੜੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਉਹਦੇ ਦੋ ਵਿਆਹ ਹੋਏ ਹੋਏ ਨੇ। ਉਹ ਜਾਤ ਹੋਰ ਤੀ ਜੀ, ਅਸੀਂ ਨਹੀਂ ਉਹਦਾ ਲੈਤਾ ਰਿਸ਼ਤਾ। ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ੍ਹ ਉਹਨੇ ਆ ਕੇ ਬੰਦਾ ਨੇ ਗੋਲੀ ਮਾਰਤੀ।
ਕਿੱਥੇ ਮਾਰੀ?
ਖੇਤ ਰਹਿੰਦੇ ਜੀ ਆਪਾਂ, ਹਿੱਕ 'ਚ ਮਾਰੀ ਜੀ।
ਤੁਹਾਡੇ ਘਰੇ ਆਏ ਸੀ?
ਹਾਂਜੀ, ਘਰੇ ਹੀ ਅੰਦਰ ਮਾਰ ਕੇ ਗਏ।
ਘਰ ਹੋਰ ਕੌਣ ਕੌਣ ਸੀ ਇੱਥੇ?
ਅਸੀਂ ਤਾਂ ਜੀ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ, ਇੱਕ ਮੇਰੇ ਘਰ ਵਾਲੀ ਸੀਗੀ ਤੇ ਇੱਕ ਮੇਰਾ ਮੁੰਡਾ ਸੀ ਉਹ। ਤੇ ਦੂਜਾ ਹੈਗਾ ਸੀਗਾ, ਉਹ ਅੰਦਰ ਚਾਹ ਪੀ ਜਾਂਦਾ ਸੀਗਾ। ਇਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ। ਉਹ ਕਹਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆ ਹੈਗਾ ਬਾਈ। ਜਦੋਂ ਹਾਕ ਮਾਰੀ, ਉਹ ਉਹਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਗਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ? ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਤੇ ਮੌਕੇ ਤੋਂ ਫਰਾਰ ਹੋ ਗਏ ਫਿਰ?
ਹਾਂਜੀ, ਗੱਡੀ ਲੈ ਕੇ ਭੱਜ ਗਏ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਇੱਕ ਬੇਟਾ ਜੀ ਤੇ ਮੈਂ, ਮੇਰੇ ਬੇਟਾ।
ਕੀ ਚਾਹੁੰਦੇ ਹੋ?
ਬਈ ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਹੋਣਾ
ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਚੱਲ ਰਹੀ ਹੈ?
ਬਸ ਜੀ ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਬਸ ਊਂ ਨਾਂ ਜਿਹੜਾ ਲਿਖ ਲਏ, ਹਜੇ ਕੋਈ ਕਾਰਵਾਈ ਹੋਈ।
ਤੁਹਾਡੇ ਬਿਆਨ ਹੋ ਗਏ?
ਹਾਂਜੀ, ਬਿਆਨ ਹੋ ਗਏ।
ਤੁਹਾਡਾ ਕੀ ਨਾਮ ਹੈ ਜੀ ਤੇ ਕੀ ਮਾਮਲਾ ਲੈ ਕੇ?
ਇਹ ਐਸਆਈ ਜਸਵੀਰ ਸਿੰਘ, ਥਾਣਾ ਲੌਂਗੋਵਾਲ ਜੀ।
ਕੀ ਘਟਨਾ ਹੋਈ ਹੈ ਸਰ?
ਇਹ ਸਰ ਕੱਲ ਸਾਨੂੰ ਕੋਈ ਪੌਣੇ ਕੁ ਪੰਜ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਗਪਾਲ ਸਿੰਘ ਉਰਫ ਕਾਲਾ ਸਨ of Makhan Singh, Mander Kalan road ਵਾਸੀ ਲੌਂਗੋਵਾਲ ਦੀ ਗਨ ਸ਼ਾਟ ਨਾਲ ਡੈਥ ਹੋ ਗਈ। ਫਿਰ ਉਹ ਤੋਂ ਬਾਅਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲੇ, ਇੰਸਪੈਕਟਰ ਜਤਿੰਦਰਪਾਲ ਜੀ ਕੋਲੇ, ਮੁੱਖ ਅਫਸਰ ਥਾਣਾ ਲੌਂਗੋ ਕੋਲੇ ਸਟੇਟਮੈਂਟ ਲਿਖਾਈ ਵੀ ਇਹਦਾ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ ਉਹ ਇੱਥੇ ਚੀਮਾ ਵਿਖੇ ਵਿਆਹਿਆ ਹੋਇਆ ਸੀ।
ਜੀ,
ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੂੰ ਤੂੰ ਮੈਂ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ, ਉਹਦੇ ਘਰ ਵਾਲੀ
ਚਮਕੌਰ ਸਿੰਘ ਜੀ,
ਸੁਰਮੁਖ ਸਿੰਘ ਸੁਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ, ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹਨੂੰ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ, ਇਹਦਾ ਇਹ ਜਿਹੜੇ ਇਹਨੇ ਸੁਰਮੁਖ ਸਿੰਘ ਹੈ ਆਪਣੇ ਚੀਮਬਾਸੀ ਚੀਮਾ, ਇਹਨੇ ਉਹਦੇ ਗਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਹਣੀ ਦੇ ਵਿੱਚ ਮਾਰਿਆ, ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ। ਇਹ ਜਿਹੜਾ ਜਗਪਾਲ ਸਿੰਘ ਹੈ ਉਰਫ ਕਾਲਾ, ਇਹਦੀ ਮੌਕੇ ਤੇ ਐਟ the spot death ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਕਿੰਨੇ ਜਾਣੇ ਤੇ ਜੀ?
ਕਾਰਵਾਈ ਜੀ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਹਠ ਜਮਨ ਦੋ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਉਨਾਹਠ, ਅ, ਥਾਣਾ ਲੌਂਗੋਵਾਲ ਮੁਕੱਦਮਾ ਦਰਜ ਕਰ ਲਿਆ ਜੀ। ਦੋਸ਼ੀ ਦੇ ਘਰ ਰੇਡ ਕੀਤੀ, ਦੋਸ਼ੀ ਭੱਜਿਆ ਹੋਇਆ। ਹੁਣ ਐਸਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ। ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ, ਜਲਦੀ ਗ੍ਰਿਫਤਾਰ ਕਰ ਲੈਣਗੇ।
ਜਸਵੀਰ ਸਿੰਘ ਹੈ, ਉਮਰ ਉਨੱਤੀ ਸਾਲ।
ਉਮਰ ਜੀ? ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ। ਮੈਂ ਰਿਸ਼ਤਾ ਮੈਂ ਕਰਾਇਆ ਸੀ ਯਾਨੀ ਕਿ। ਵੀ ਗੱਲ ਕੀ ਹੋਈ ਹੈ ਜੀ, ਦੇਖੋ ਗੁੜੀਆ ਨੂੰ ਲੈਣ ਆਏ ਸੀ, ਇਹਨਾਂ ਨੇ ਆਖਿਆ ਵੀ ਗੁੜੀਆ ਵੀ ਬਿਮਾਰ ਆ, ਵੀ ਕੱਲ੍ਹ ਨੂੰ ਲੈ ਜਿਓ, ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐਂ ਕਰਕੇ ਐਂ ਕਰ ਗਏ ਜੀ। ਅਸੀਂ ਗਏ ਵੀ, ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ। ਜਦੋਂ ਅਸੀਂ ਜਾਂਦੇ ਨੂੰ ਗਏ ਜੀ, ਮੇਰੇ ਜਾਂਦੇ ਨੂੰ ਇਹ ਚੱਕ ਲਿਆਏ ਸੀਗੇ ਵੀ ਬਹੁਤ ਮਾੜਾ ਕਰਕੇ ਆਏ। ਕੋਈ ਐਡੀ ਬੈਂਸ ਹੀ ਨਹੀਂ ਤੀ ਜੀ ਬੱਚੇ ਦੀ ਉਹਦੀ।
ਕੀ ਨਾ
ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ, ਆਪਦਾ ਕਾਰੋਬਾਰ ਕਰਕੇ ਬੈਲਟ ਦਾ ਕੰਮ ਕਰਦਾ ਜੀ, ਮਿਹਨਤ ਮਿਹਨਤਦਾਰੀ ਸੀਗਾ, ਯਾਨੀ ਕਿ ਰ- ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਸੀ।
ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰਦਾਤ ਨੂੰ? ਨਾਮ ਕੀ ਹੈ ਉਹਨਾਂ ਦਾ?
ਕਿਵੇਂ ਜੀ? ਉਹਨਾਂ ਦਾ ਨਾਮ ਊਂ ਤਾਂ ਚਮਕੌਰ ਸਿੰਘ ਕਹਿੰਦੇ ਨੇ ਜੀ, ਪਿੰਡ 'ਚ ਉੱਥੇ ਕਹਿੰਦੇ ਨੇ ਅਹ ਬੂਟਾ।
ਉਹ ਕਿਹੜੇ ਪਿੰਡ ਦੇ ਨੇ?
ਚੀਮਿਆਂ ਦੇ। ਮੈਂ ਹੀ ਰਿਸ਼ਤਾ ਕਰਾਇਆ ਸੀ।
ਤੁਸੀਂ ਰਿਸ਼ਤਾ
ਹਾਂਜੀ, ਮੈਂ ਰਿਸ਼ਤਾ ਕਰਾਇਆ ਸੀ। ਇਹ ਗੁੜੀਆ ਪਿੱਛੀ ਜੀ, ਇਹ ਗੁੜੀਆ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਜੀ ਸੀਸੂ ਕੇਰੀਅਰ ਤੇ। ਉਹਨਾਂ ਨੇ ਬੇਟੇ ਨੇ ਵੀ ਜਿਹੜੇ ਤੇ ਗੋਲੀ ਵੱਜੀ ਹੈ ਜੀ, ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ। ਮੈਂ ਕਿਹਾ ਜੀ ਐਂ ਕਰਕੇ ਸੀਸੂ ਕੇਰੀਅਰ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ, ਵੀ ਤੂੰ ਉੱਥੇ ਲੈ ਜਾ। ਉਹ ਬੇਟਾ ਇੱਥੇ ਲੈ ਕੇ ਆਇਆ ਸੀ। ਮਗਰੋਂ ਪਤਾ ਨਹੀਂ ਗੁੜੀਆ ਨੇ ਫੋਨ ਕਰਿਆ ਹੋਊ ਜੀ, ਦੇਖੋ ਕੋਲੇ ਨਹੀਂ ਤੀ ਅਸੀਂ ਤਾਂ, ਵੀ ਮੈਨੂੰ ਲੈ ਜਾਓ ਆ ਕੇ। ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ। ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ। ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ, ਕਿਉਂਕਿ ਕਾਸਟ ਜਨਾਨੀ ਜਿਹੜੀ ਉਹਦੇ ਘਰ ਦੇ ਦੀ ਉਹ ਮੈਰਿਜ ਹੁਣ ਦੁਬਾਰੇ ਹੋਈ ਸੀ। ਹੁਣ ਇਹਨਾਂ ਨੂੰ ਧਮਕੀ ਦੇ ਗਿਆ, ਮੈਨੂੰ ਵੀ ਧਮਕੀ ਦੇ ਕੇ ਗਿਆ, ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ।